ਲੱਖੇ ਪੁੱਤ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਅੱਜ। ਤੈਨੂੰ ਹੋਈ ਹੈ ਖੁਸ਼ੀ?
ਹੋਰ ਮਾਂ, ਮੈਂ ਵੀ ਕਿੱਦੇ ਦਾ ਕਹੀ ਜਾਂਦਾ ਸੀ ਗੁਰੂ ਘਰ ਜਾਇਆ ਕਰੀਏ ਆਪਾਂ।
ਹਾਂ, ਚੱਲ ਚੰਗਾ, ਹੁਣ ਆਪਦੀ ਸਿਹਤ ਦਾ ਧਿਆਨ ਰੱਖੀ। ਲੈ ਪੁੱਤ, ਜਿੰਨਾ ਵਾਹਿਗੁਰੂ ਦਾ ਜਾਪ ਕਰੇਗਾ ਨਾ, ਓਨੀ ਸਹਾਈ ਹੈ।
ਹੂੰ।
ਠੀਕ ਆ, ਠੀਕ ਆ ਮਾਂ।
ਠੀਕ ਹੈ? ਹਾਂ, ਠੀਕ ਆ।
ਮਾਂ, ਮੈਨੂੰ ਐਂ ਲੱਗਦਾ ਮੇਰਾ ਸਰੀਰ ਟੁੱਟਣ ਲੱਗ ਗਿਆ।
ਉਹ ਕੋਈ ਨਹੀਂ, ਕੋਈ ਨਹੀਂ, ਚੱਲ ਅੰਦਰ, ਨਾਲੇ ਕੁਝ ਖਾਣ ਪੀਣ ਨੂੰ ਬਣਾ ਕੇ ਦਿੰਨੀ ਆ, ਨਾਲੇ ਬਹਿ ਕੇ ਨਾ ਆਪਦਾ ਵਾਹਿਗੁਰੂ ਵਾਹਿਗੁਰੂ ਕਰ ਲੈ, ਸਭ ਕੁਝ ਠੀਕ ਹੋ ਜੂ।
ਮੈਂ ਮਾਂ, ਮੈਂ ਅੰਦਰ ਚੱਲਦਾ ਮੈਨੂੰ।
ਹਾਏ ਬੇਬੇ, ਵੀਰੇ ਨੂੰ ਤਾਂ ਫੇਰ ਤੋੜ ਲੱਗੀ ਜਾਂਦੀ ਆ। ਮੈਨੂੰ ਤਾਂ ਡਰ ਲੱਗੀ ਜਾਂਦਾ, ਵੀਰਾ ਕਿਤੇ ਫੇਰ ਤਾਂ ਨਹੀਂ ਨਸ਼ੇ ਕਰਨ ਲੱਗ ਜਾਊ।
ਨੇਹਾ ਪੁੱਤ, ਤੂੰ ਫਿਕਰ ਨਾ ਕਰ, ਅਰਦਾਸ ਬੇਨਤੀ ਨਾ ਆਲੀ ਨਹੀਂ ਜਾਂਦੀ ਹੈਗੀ, ਆਪੇ ਵਾਹਿਗੁਰੂ ਅੰਗ ਸੰਗ ਆਪਣੇ, ਸਭ ਕੁਝ ਠੀਕ ਹੋ ਜੂ। ਚੱਲ ਨਾਲੇ ਉਹਨੂੰ ਕੁਝ ਖਾਣ ਪੀਣ ਨੂੰ ਬਣਾ ਕੇ ਦਿੰਨੇ ਆ, ਆਪੇ ਭੁੱਲ ਜੂਗਾ ਨਸ਼ਾ ਪੱਤਾ ਤਾਂ ਉਹ।
ਬੇਬੇ, ਪਹਿਲਾਂ ਮੈਂ ਵੀਰੇ ਕੋਲੇ ਜਾਂਦੀ ਆ, ਤੂੰ ਬਣਾ ਲਾ।
ਚੱਲ ਕੋਈ ਨਹੀਂ, ਮੈਂ ਬਣਾਉਣੀ।
ਵੀਰੇ, ਵੀਰੇ, ਕਿਵੇਂ ਆ? ਠੀਕ ਆ ਤੂੰ?
ਹਾਂ, ਠੀਕ ਆ ਬਈ।
ਵੀਰੇ, ਤੂੰ ਐਂ ਕਿਉਂ ਕਰੀ ਜਾਨਾ ਗਾ?
ਬਈ, ਮੇਰਾ ਸਰੀਰ ਟੁੱਟੀ ਜਾਂਦਾ।
ਦੇਖੀ, ਸਾਨੂੰ ਤਾਂ ਇੰਨਾ ਚਾਅ ਚੜਿਆ ਪਿਆ ਸੀ ਵੀ ਤੂੰ ਨਸ਼ੇ ਨਹੀਂ ਕਰੇਂਗਾ। ਹੁਣ ਤਾਂ ਤੇਰੀ ਭੈਣ ਨੂੰ ਡਰ ਹੀ ਲੱਗੀ ਜਾਂਦਾ ਹੈ, ਕਿਤੇ ਦੁਬਾਰੇ ਤੂੰ ਉਹੀ ਕੰਮ ਨਾ ਸ਼ੁਰੂ ਕਰ ਦੇਵੇਂ।
ਉਹ ਨਹੀਂ ਬਾਈ, ਤੇਰਾ ਬਾਈ ਮਰਨੋਂ ਮਰ ਜੂਗਾ ਪਰ ਨਸ਼ਾ ਨਹੀਂ ਕਰਦਾ। ਤੈਨੂੰ ਸਹੁੰ ਖਾਧੀ ਆ ਨਾ ਤੁਹਾਡੀ ਮੈਂ, ਟੈਨਸ਼ਨ ਨਾ ਲਓ ਤੁਸੀਂ ਕਿਸੇ ਵੀ ਗੱਲ ਦੀ।
ਵੀਰੇ, ਤੂੰ ਵਾਹਿਗੁਰੂ ਤੇ ਭਰੋਸਾ ਰੱਖ, ਸਾਰਾ ਕੁਝ ਠੀਕ ਹੋ ਜਾਊਗਾ।
ਵੀਰੇ, ਮੈਨੂੰ ਪੂਰਾ ਯਕੀਨ ਆ, ਨਾਲੇ ਵਾਹਿਗੁਰੂ ਤੇ ਭਰੋਸਾ ਵੀ ਪੂਰਾ, ਮੈਨੂੰ ਆਪਦੇ ਆਪ ਤੇ ਵੀ ਪੂਰਾ ਹੁਣ ਕਿ ਮੈਂ ਨਸ਼ਾ ਕਰਨਾ ਨਹੀਂ।
ਬੇਬੇ, ਬੇਬੇ, ਆਈ ਜਲਦੀ।
ਆ ਗਈ, ਆ ਗਈ ਪੁੱਤ।
ਬੇਬੇ, ਵੀਰੇ ਨੂੰ ਤਾਂ ਤੋੜ ਲੱਗੀ ਜਾਂਦੀ ਆ।
ਹਾਂ ਹਾਂ। ਓਹੋ, ਤੂੰ ਫਿਕਰ ਨਾ ਕਰ, ਤੈਨੂੰ ਭਰੋਸਾ ਨਹੀਂ ਵਾਹਿਗੁਰੂ ਤੇ? ਲੈ ਪੁੱਤ, ਪਾਣੀ ਪੀ ਲਾ। ਗੱਲ ਸੁਣ ਨੇਹਾ ਪੁੱਤ, ਨਾਲੇ ਤਾਂ ਆਪਾਂ ਵਾਹਿਗੁਰੂ ਦਾ ਜਾਪ ਕਰਦੇ ਆਂ, ਪਹਿਲਾਂ ਵੀਰੇ ਨੂੰ ਨਾ ਪ੍ਰਸ਼ਾਦ ਦੇ, ਸਭ ਕੁਝ ਠੀਕ ਹੋ ਜੂ। ਨਾਲੇ ਪ੍ਰਸ਼ਾਦ 'ਚ ਇੰਨੀ ਸ਼ਕਤੀ ਹੈ, ਉੱਥੇ ਦਵਾਈ ਵੀ ਨਹੀਂ ਕੰਮ ਕਰਦੀ। ਜਾ ਮੇਰੀ ਧੀ, ਪਾਣੀ ਤਾਂ ਸਾਰਾ ਪੀ ਲੈਂਦਾ, ਦੱਸ।
ਨਹੀਂ ਮਾਂ।
ਐ ਨਹੀਂ ਕਰਦੇ ਹੁੰਦੇ, ਕੋਈ ਨਹੀਂ, ਸਭ ਕੁਝ ਠੀਕ ਹੋ ਜੂ। ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਵਾਹਿਗੁਰੂ ਕਰ, ਐ ਨਾ ਕਰੀ, ਚੱਲ ਨਾਮ ਜਪ। ਲੈ ਪ੍ਰਸ਼ਾਦ ਛਕ ਲਾ, ਸਿਰ ਤੇ ਲੈ ਲਾ।
ਆ ਲੈ ਵੀਰੇ,
ਵਾਹਿਗੁਰੂ ਸਤਨਾਮ, ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰ ਮੇਰੇ ਬੱਚੇ ਤੇ, ਮੈਨੂੰ ਤਾਂ ਤੇਰੇ ਤੇ ਹੀ ਭਰੋਸਾ ਹੈਗਾ।
ਖਾ ਲਾ ਵੀਰੇ।
ਖਾ ਲਾ ਪੁੱਤ, ਖਾ ਲਾ।
ਪੈ ਜਾ ਵੀਰੇ, ਤੂੰ ਪੈ ਜਾ।
ਹਾਂ, ਆਰਾਮ ਕਰ ਲਾ।
ਨੇਹਾ ਪੁੱਤ, ਤੂੰ ਵੀ ਉੱਪਰ ਬਹਿ ਜਾ, ਆਪਾਂ ਨਾ 10 ਮਿੰਟ ਸਿਮਰਨ ਕਰਦੇ ਆਂ, ਵਾਹਿਗੁਰੂ ਦਾ ਜਾਪ ਕਰਦੇ ਆਂ ਤੇ ਵੀਰੇ ਨੂੰ ਨਾ ਤੋੜ ਠੀਕ ਹੋ ਜੂਗੀ।
ਬੇਬੇ, ਪੱਕਾ ਹਟ ਜੂਗੀ ਤੋੜ?
ਹਾਂ ਹਾਂ ਪੁੱਤ, ਤੂੰ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ, ਕੋਈ ਨਹੀਂ। ਵਾਹਿਗੁਰੂ।
ਮਾਂ, ਮੇਰਾ ਸਰੀਰ ਬੜਾ ਟੁੱਟੀ ਜਾਂਦਾ।
ਕੋਈ ਨਹੀਂ ਪੁੱਤ, ਭਰੋਸਾ ਵੀ ਰੱਖੀਦਾ ਹੁੰਦਾ, ਕੋਈ ਨਾ, ਸਭ ਕੁਝ ਠੀਕ ਹੋ ਜੂ।
ਵੀਰੇ ਲੈ, ਮੈਂ ਤੇਰੀ ਬਾਂਹ ਘੁੱਟ ਦਿੰਨੀ ਆ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਆ ਜਾ, ਮੇਰੀ ਗੋਦੀ 'ਚ ਆ ਜਾ ਪੁੱਤ, ਕੋਈ ਨਹੀਂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵੀਰੇ ਠੀਕ ਹੋ ਜਾਊਗਾ।
ਹੇ ਸੱਚਾ ਪਾਤਸ਼ਾਹ, ਇਹ ਇੱਦਾਂ ਹੀ ਠੀਕ ਹੋ ਜੇ, ਨਾ ਹੀ ਕੋਈ ਇਹਨੂੰ ਦਵਾਈ ਦੀ ਲੋੜ ਪਵੇ। ਵਾਹਿਗੁਰੂ, ਤੇਰਾ ਪ੍ਰਸ਼ਾਦ ਇਹਦੇ ਲਿਆ ਕੇ ਮੂੰਹ 'ਚ ਪਾਉਂਦੇ ਰਹੀਏ ਤੇ ਇਹ ਠੀਕ ਹੁੰਦਾ ਜਾਵੇ। ਮੈਨੂੰ ਸੱਚਾ ਪਾਤਸ਼ਾਹ ਤੇਰੇ ਤੇ ਬੇਅੰਤ ਭਰੋਸਾ ਹੈ ਤੇ ਮੇਰਾ ਭਰੋਸਾ ਸੱਚੇ ਪਾਤਸ਼ਾਹ ਜੀ ਟੁੱਟਣ ਨਾ ਦਿਓ। ਮੇਰਾ ਪੁੱਤ ਜਲਦੀ ਤੋਂ ਜਲਦੀ ਠੀਕ ਹੋ ਜੇ। ਵਾਹਿਗੁਰੂ। ਦੇਖ ਪੁੱਤ ਨੇਹਾ, ਹੈ ਨਾ ਵਾਹਿਗੁਰੂ ਚ ਕਿੰਨਾ। ਹਾਏ ਹਾਏ। ਪੁੱਤ ਆਹ ਦੇਖ ਲਾ, ਨੀਂਦ ਵੀ ਆ ਗਈ ਵਾਹਿਗੁਰੂ ਦੇ ਜਾਪ ਨਾਲ ਇਹਨੂੰ।
ਹਾਂ ਬੇਬੇ।
ਚੱਲ ਪੁੱਤ, ਸੌਂ ਗਿਆ, ਦੇਖ ਲਾ। ਚੱਲ ਮੈਂ ਤੁਹਾਡੇ ਵਾਸਤੇ ਰੋਟੀ ਰੂਟੀ ਬਣਾਉਣੀ ਆ, ਤੂੰ ਐਂ ਕਰ ਪੁੱਤ, ਨਾਲੇ ਤਾਂ ਤੂੰ ਜਾਪ ਕਰ ਲਾ, ਠੀਕ ਹੈ, ਨਾਲੇ ਵੀਰੇ ਦਾ ਧਿਆਨ ਰੱਖੀ।
ਠੀਕ ਹੈ ਬੇਬੇ, ਤੂੰ ਜਾ।
ਹਾਂ ਹਾਂ, ਮੈਂ ਰੋਟੀ ਬਣਾ ਲੈਣੀ ਆ ਪੁੱਤ।
ਵਾਹਿਗੁਰੂ ਜੀ, ਹੁਣ ਤੁਸੀਂ ਸਾਨੂੰ ਖੁਸ਼ੀਆਂ ਤਾਂ ਦੇਣ ਲੱਗੇ ਹੋ, ਬਸ ਹੁਣ ਖੁਸ਼ੀਆਂ ਖੋਹ ਨਾ ਲਿਓ। ਸਾਨੂੰ ਇੰਨੀਆਂ ਖੁਸ਼ੀਆਂ ਦਿਓ ਕਿ ਅਸੀਂ ਸਾਰੇ ਪੁਰਾਣੇ ਦੁੱਖ ਨਾ ਇੱਕੋ ਵਾਰੀ 'ਚ ਹੀ ਭੁੱਲ ਜਾਈਏ। ਬਸ ਬਸ ਮੇਰੇ ਵੀਰੇ ਤੇ ਨਾ ਮਿਹਰ ਭਰਿਆ ਹੱਥ ਰੱਖਿਓ। ਚਲ ਵੀਰਾ ਤਾਂ ਸੌਂ ਗਿਆ, ਬੇਬੇ ਇਕੱਲੀ ਕੰਮ ਕਰੀ ਜਾਂਦੀ ਹੋਊ, ਨਾਲ ਕਰਾਉਂਦੀ ਹਾਂ। ਬੇਬੇ ਗੁੰਨ ਲਿਆ ਆਟਾ?
ਹਾਂ ਪੁੱਤ, ਸਬਜ਼ੀ ਧਰਤੀ, ਆਟਾ ਗੁੰਨ ਲੈਣੀ ਆ ਮੈਂ।
ਠੀਕ ਆ, ਚੱਲ ਮੈਂ ਝਾੜੂ ਕੱਢਦਾ। ਧੁੱਪ ਕਿੰਨੀ ਹੋ ਰਹੀ ਹੈ।
ਇਹਨੂੰ ਸਿੱਟਾਂ ਕਿ ਨਾ, ਕਿ ਰੱਖ ਲਵਾਂ ਆਪਦੇ ਵੀਰ ਵਾਸਤੇ, ਕਿਤੇ ਵੀਰੇ ਨੂੰ ਦੁਬਾਰੇ ਇਹਦੀ ਲੋੜ ਨਾ ਪੈ ਜੇ। ਜੇ ਨਾ ਸਾਂਭ ਕੇ ਰੱਖਿਆ ਨਾ ਤਾਂ ਬੇਬੇ ਨੂੰ ਪਤਾ ਨਹੀਂ ਹੋਰ ਕਿੰਨੇ ਕੁ ਘਰਾਂ ਦੇ ਦਰਵਾਜ਼ੇ ਖੜਕਾਉਣੇ ਪੈਣਗੇ। ਜੀ ਤਾਂ ਐਂ ਕਰਦਾ ਇਹਨੂੰ ਇੰਨੀ ਦੂਰ ਸਿੱਟ ਕੇ ਆਵਾਂ ਕਿ ਇਹਦੀ ਨਜ਼ਰ ਨਾ ਕਿਸੇ ਘਰ ਤੇ ਨਾ ਪਵੇ। ਇਹਨੇ ਤਾਂ ਨਾ ਬਹੁਤ ਮਾਵਾਂ ਦੇ ਪੁੱਤ ਗਵਾਤੇ।
ਭੈਣੇ, ਭੈਣੇ, ਮੇਰੇ ਕੋਲੋਂ ਨਾ ਇਹਨੂੰ ਇੰਨੀ ਦੂਰ ਸਿੱਟਿਆ, ਆਪਣੇ ਹੱਸਦੇ ਵਸਦੇ ਘਰ ਕੋਲੇ ਕਦੇ ਇਹਦਾ ਪਰਛਾਵਾਂ ਬਣਾ ਪੈ ਜੇ। ਚੱਲ ਤੂੰ ਮੇਰੇ ਨਾਲ ਹੀ, ਆਪਾਂ ਹੀ ਸਿੱਟ ਕੇ ਆਉਣੇ ਆ ਇਹ। ਇਹਨੂੰ ਇੰਨੀ ਦੂਰ ਸਿੱਟ ਦੇ ਕਿ ਕਦੇ ਮੈਂ ਇਹ ਚੀਜ਼ ਤੋਂ ਦੂਰ।
ਬੇਬੇ, ਬੇਬੇ, ਤੈਨੂੰ ਪਤਾ ਅੱਜ ਮੈਂ ਕਿੰਨੀ ਖੁਸ਼ ਹਾਂ?
ਹਾਂ, ਲੱਗਦਾ ਤਾਂ ਹੈ, ਪਰ ਗੱਲ ਕੀ ਹੋ ਗਈ?
ਵੀਰੇ ਨੇ ਨਾ ਜਿਹੜਾ ਉੱਥੇ ਚਿੱਟਾ ਪਿਆ ਸੀ ਉਹ ਬਾਹਰ ਸਿੱਟਤਾ, ਕਹਿੰਦਾ ਹੁਣ ਨਹੀਂ ਮੈਂ ਨਸ਼ਾ ਕਰਦਾ।
ਸੱਚੀ?
ਤੇ ਬੇਬੇ, ਹੁਣ ਨਾ ਮੈਂ ਮਾਣ ਨਾਲ ਕਹਿ ਸਕਦੀ ਹਾਂ, ਜੇ ਵੀਰਾ ਹੋਵੇ ਨਾ ਤਾਂ ਮੇਰੇ ਲੱਖੇ ਬਾਈ ਵਰਗਾ ਹੀ ਹੋਵੇ।
ਹਾਏ ਹਾਏ, ਚੱਲ ਸ਼ੁਕਰ ਹੈ ਪਰਮਾਤਮਾ ਦਾ।
ਚੱਲ ਮਾਂ, ਮੈਂ ਸੀਰੇ ਬਾਈ ਕੋਲੇ ਜਾਇਆ ਮਾਂ, ਥੋੜਾ ਜਿਹਾ ਮੈਨੂੰ ਕੰਮ ਆ ਨਾਲੇ। ਠੀਕ ਹਾਂ
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਐਂ ਕਹੀ ਸੀ ਕਿ ਰੋਟੀ ਰੋਟੀ ਖਾ ਲੈਂਦੇ।
ਨਾ ਕੀ ਖਾਣਾ ਮੈਂ।
ਚੱਲ
ਤੇ ਭੈਣੇ ਹੁਣ ਨਹੀਂ ਕਹਿੰਦੀ ਕਿ ਟਾਈਮ ਸਿਰ ਨਾਲ ਆ ਜੀ ਘਰੇ।
ਵੀਰੇ, ਗੱਲ ਵਿਸ਼ਵਾਸ ਦੀ ਹੁੰਦੀ ਆ ਤੇ ਮੈਨੂੰ ਹੁਣ ਤੁਹਾਡੇ ਤੇ ਪੂਰਾ ਵਿਸ਼ਵਾਸ ਆ।
ਚੱਲ ਭੈਣਾਂ ਨੂੰ ਵਿਸ਼ਵਾਸ ਹੀ ਹੁੰਦਾ ਭਾਈਆਂ ਤੇ। ਚੱਲ ਠੀਕ ਆ।
ਠੀਕ ਹੈ ਵੀਰੇ।
ਸ਼ੁਕਰ ਹੈ ਵਾਹਿਗੁਰੂ ਤੇਰਾ, ਉਹੀ ਹੱਥਾਂ ਨੇ ਅੱਜ ਚਿੱਟਾ ਭਗਾ ਕੇ ਮਾਰਿਆ ਜਿਹੜੇ ਹੱਥ ਮੰਗਦੇ ਸੀ, ਲਿਆਉਂਦਾ ਸੀ। ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ, ਬਾਹਲੀ ਖੁਸ਼ੀ ਦੀ ਗੱਲ ਹੈ ਨੇਹਾ।
ਹਾਂ ਬੇਬੇ।
ਤੈਨੂੰ ਕਿਹਾ ਸੀ ਨਾ ਭਰੋਸਾ ਰੱਖ ਵਾਹਿਗੁਰੂ ਤੇ, ਆ ਗਿਆ ਨਾ ਉਹੀ ਦਿਨ।
ਹਾਂ।
ਹਾਂ ਚੱਲ ਚੰਗਾ, ਆ ਜਾ ਪੁੱਤ, ਅੰਦਰ ਆ ਜਾ। ਹਾਏ ਹਾਏ, ਕਿੰਨੀ ਗਰਮੀ ਹੋਈ ਪਈ ਆ। ਹਾਏ ਨੇਹਾ, ਲੱਖਾ ਦਾ ਪੁੱਤ ਚੱਲ ਬਾਹਰ ਨੂੰ ਗਿਆ ਹੈ, ਮੈਂ ਤਾਂ ਕਹਿੰਦੀ ਹੁਣ ਟਾਈਮ ਨਾਲ ਤੂੰ ਵੀ ਰੋਟੀ ਖਾ ਲਾ।
ਹਾਂਜੀ ਬੇਬੇ। ਹੂੰ। ਖਾ ਲੈਣੀ ਬੇਬੇ, ਲਿਆ ਦੇ ਚੱਲ ਦੋ।
ਫਿਰ ਪੁੱਤ ਮੁੜ ਕੇ ਗਰਮੀ ਜੀ ਭਰ ਜਾਂਦੀ ਹੈ, ਤੈਨੂੰ ਪਤਾ ਤਾਂ ਹੈਗਾ ਗਾ। ਉਹ ਤਾਂ ਜਦੋਂ ਆਊਗਾ ਚੱਲ ਉਹਨੂੰ ਤਾਜ਼ੀ ਬਣਾ ਕੇ ਦੇ ਦਾਂਗੇ ਰੋਟੀ।
ਹਾਂ ਕੋਈ ਨਾ।
ਹੈਂ?
ਠੀਕ। ਹੂੰ।
ਹਾਂ ਚੱਲ ਚੰਗਾ, ਮੈਂ ਤੈਨੂੰ ਰੋਟੀ ਪਾ ਕੇ ਲਿਆ ਦਿੰਦੀ ਆ।
ਲਿਆ ਦੇ ਬੇਬੇ। ਵੀਰਾ ਵੀ ਰੋਟੀ ਨਹੀਂ ਖਾ ਕੇ ਗਿਆ। ਦੱਸ ਹੁਣ ਪਤਾ ਨਹੀਂ ਕਦੋਂ ਘਰੇ ਆਊਗਾ। ਚੱਲ ਕੋਈ ਨਹੀਂ, ਹੁਣ ਤਾਂ ਫਿਕਰ ਕਰਨ ਦੀ ਲੋੜ ਹੀ ਨਹੀਂ, ਨਸ਼ਾ ਜੋ ਛੱਡਤਾ ਮੇਰੇ ਵੀਰੇ ਨੇ।
ਆਹ ਕਿੰਨਾਂ ਦਾ ਫੋਨ ਆਈ ਜਾਂਦਾ ਹੈ? ਹੈਲੋ।
ਹੈਲੋ।
ਹਾਂਜੀ, ਕੌਣ?
ਹਾਂਜੀ ਬਾਈ, ਲੱਖੇ ਕੇ ਘਰੋਂ ਬੋਲਦੇ ਹੋ?
ਹਾਂਜੀ।
ਤੁਸੀਂ ਕੌਣ ਬੋਲ ਰਹੇ ਹੋ?
ਮੈਂ ਉਹਦੀ ਛੋਟੀ ਭੈਣ ਬੋਲਦੀ ਹਾਂ ਜੀ। ਤੁਸੀਂ ਕੌਣ ਬੋਲ ਰਹੇ ਹੋ?
ਅਸੀਂ ਨਸ਼ਾ ਛਡਾਊ ਕੇਂਦਰ ਪਟਿਆਲੇ ਤੋਂ ਬੋਲ ਰਹੇ ਹਾਂ।
ਹਾਂਜੀ।
ਤੁਹਾਡਾ ਮੁੰਡਾ ਜਿਹੜਾ ਨਸ਼ੇ ਦਾ ਬਹੁਤ ਆਦੀ ਆ, ਤੇ ਦੱਸੋ ਕਦੋਂ ਲੈ ਕੇ ਜਾਣਾ ਇਹਨੂੰ ਸੈਂਟਰ ਦੇ ਵਿੱਚ?
ਨਾ ਤੁਹਾਨੂੰ ਕਿਹਨੇ ਕਿਹਾ ਉਹ ਨਸ਼ੇ ਦਾ ਆਦੀ ਹੈਗਾ?
ਇਹ ਤਾਂ ਜੀ ਅਸੀਂ ਜਿਹੜੀ ਇਹ ਸੂਚਨਾ ਇਹ ਗੁਪਤ ਰੱਖਦੇ ਹੁੰਦੇ ਆ, ਕਿਸੇ ਨੂੰ ਦੱਸ ਨਹੀਂ ਸਕਦੇ ਕਿਹਨੇ ਕਿਹਾ ਹੈਗਾ।
ਮੇਰੀ ਗੱਲ ਸੁਣ ਲਓ, ਮੇਰਾ ਵੀਰਾ ਨਾ ਕੋਈ ਨਸ਼ਾ ਨਹੀਂ ਕਰਦਾ, ਤੇ ਨਾਲੇ ਅੱਜ ਤੋਂ ਬਾਅਦ ਨਾ ਤੁਸੀਂ ਇੱਥੇ ਫੋਨ ਨਾ ਕਰਿਓ। ਅਸੀਂ ਨਹੀਂ ਭੇਜਣਾ ਹੈਗਾ ਕਿਤੇ ਵੀ, ਤੇ ਨਾਲੇ ਤੁਹਾਡਾ ਫੋਨ ਨਾ ਆਵੇ।
ਨੇਹਾ, ਕਿਹਦੇ ਨਾਲ ਗੱਲ ਕਰੀ ਜਾਂਦੀ ਸੀ ਪੁੱਤ? ਕੀ ਗੱਲ ਹੋ ਗਈ?
ਆ ਦੇਖ ਲੈ ਬੇਬੇ, ਮੈਨੂੰ ਸਾਰਾ ਪਤਾ, ਆਪਣੇ ਤਾਂ ਗੁਆਂਢੀ ਹੀ ਨਹੀਂ ਟਿਕਦੇ ਹੈਗੇ। ਨਸ਼ਾ ਛੁਡਾਊ ਕੇਂਦਰ 'ਚ ਫੋਨ ਕਰਤਾ, ਆਖੇ ਇਹਨਾਂ ਦਾ ਮੁੰਡਾ ਨਸ਼ੇ ਕਰਦਾਗਾ। ਨਾ ਮੇਰੇ ਵੀਰੇ ਨੇ ਹੁਣ ਨਸ਼ੇ ਛੱਡ ਤਾਂ ਦਿੱਤੇ, ਹੁਣ ਕਿੱਥੇ ਨਸ਼ੇ ਕਰਦਾ ਉਹ?
ਉਹ ਪੁੱਤ, ਤੂੰ ਘਬਰਾ ਨਾ, ਨਾਲੇ ਇਹੋ ਜਿਹੀ ਸੂਚਨਾ ਤਾਂ ਨਾ ਉਹੀ ਆਸ ਪੜੋਸ ਵਾਲੇ ਸਰੀਕੇ ਕਬੀਲੇ ਵਾਲੀ ਦੇ ਦਿੰਦੇ ਨੇ। ਕੌਣ ਕਿਸੇ ਤੇ ਰਾਜੀ ਅੱਜ ਕੱਲ, ਤੈਨੂੰ ਪਤਾ ਨਹੀਂ ਹੈਗਾ। ਕੋਈ ਗੱਲ ਨਹੀਂ, ਤੂੰ ਨਾ ਘਬਰਾ, ਆਪਾਂ ਕਿਹੜਾ ਕਿਤੇ ਤੋਰਨ ਲੱਗੇ ਆ ਉਹਨੂੰ। ਆਪਣਾ ਮੁੰਡਾ ਸਿੱਧੇ ਰਾਹ ਪੈ ਗਿਆ, ਹੁਣ ਆਪਾਂ ਕਿਸੇ ਗੱਲ ਦੀ ਫਿਕਰ ਨਹੀਂ ਕਰਦੇ ਹੈਗੇ ਸੁੱਖ ਨਾਲ। ਕੋਈ ਨਾ, ਮੈਂ ਤਾਂ ਰੋਟੀ ਪਾਉਂਦੀ ਪਾਉਂਦੀ ਨੂੰ ਮੈਂ ਕਿਹਾ ਪਤਾ ਨਹੀਂ ਕਿਹਦਾ ਫੋਨ ਆ ਗਿਆ, ਨੇਹਾ ਇੰਨੀ ਇੰਨੀ ਉੱਚੀ ਬੋਲੀ ਜਾਂਦੀ ਹੈਗੀ।
ਬੇਬੇ, ਆਪਣਾ ਗੁਆਂਢ ਤਾਂ ਨਾ ਜਮਾ ਹੀ ਨਹੀਂ ਚੱਜਦਾ। ਆ ਦੇਖ ਲਾ, ਮਿੰਟਾਂ 'ਚ ਹੀ ਲੂਤੀ ਲਾਤੀ ਫੋਨ ਲਾ ਕੇ।
ਓਹੋ ਪੁੱਤ, ਜਦੋਂ ਘਰੇ ਇਹੋ ਜਿਹਾ ਕੁਝ ਹੁੰਦਾ ਹੋਵੇ, ਕੰਧਾਂ ਵੀ ਕਹਿੰਦੇ ਹੁੰਦੇ ਆ, ਕੰਧਾਂ ਦੇ ਵੀ ਕੰਨ ਨੇ, ਲੋਕੀ ਇੱਕ ਦੀਆਂ 10 ਬਣਾਉਂਦੇ ਆ, ਸਮਝ ਗਈ?
ਬੇਬੇ, ਕਿਤੇ ਮੇਰੇ ਵੀਰੇ ਤੋਂ ਸੱਚੀ ਤਾਂ ਨਹੀਂ ਲੈ ਕੇ ਜਾਂਦੇ?
ਉਹ ਨਹੀਂ ਨਹੀਂ, ਕਿਤੇ ਨਹੀਂ, ਐਵੇਂ ਨਾ ਤੂੰ ਫਿਕਰ ਕਰ। ਆ ਹੁਣ ਉਹ ਜਦੋਂ ਉਹਨੇ ਛੱਡ ਹੀ ਦਿੱਤਾ, ਹੁਣ ਐਦੂ ਉੱਤੋਂ ਦੀ ਕੀ ਹੈ, ਗੁਰੂ ਘਰ ਜਾ ਕੇ ਸਹੁੰ ਪਾਇਆ ਆ, ਬਾਕੀ ਤੈਨੂੰ ਪਤਾ ਹੈਗਾ ਸਭ ਕੁਝ ਠੀਕ ਹੋ ਜਾਊਗਾ।
ਫਿਰ ਬੇਬੇ ਲੋਕ ਫੋਨ ਲਾ ਕੇ ਕਿਉਂ ਕਹੀ ਜਾਂਦੇ ਆ? ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਮੇਰਾ ਵੀਰਾ ਨਸ਼ੇ ਨਹੀਂ ਕਰਦਾ ਹੁਣ।
ਕੋਈ ਗੱਲ ਨਹੀਂ, ਇਹਨਾਂ ਨੂੰ ਪਹਿਲਾਂ ਤੋਂ ਕਿਤੇ ਖਬਰ ਹੋਣੀ ਹੈ, ਹੁਣ ਇਹਦੀ ਵਾਰੀ ਆ ਗਈ, ਇਹਨਾਂ ਨੇ ਫੋਨ ਕਰਤਾ, ਫਿਰ ਕੀ ਗੱਲ ਹੈ? ਹੁਣ ਆਪਾਂ ਡੰਡਾ ਲੈ ਕੇ ਥੋੜੀ ਮਗਰ ਪੈ ਸਕਦੇ ਹਾਂ, ਕੀ ਪਤਾ ਕੌਣ ਸੀ। ਕੋਈ ਨਾ, ਉਹ ਵੀ ਭਲੇ ਵਾਸਤੇ ਹੀ ਕਰਦੇ ਆ ਪੁੱਤ ਫੋਨ, ਐਵੇਂ ਨਹੀਂ ਘਬਰਾਈਦਾ ਹੁੰਦਾਗਾ।
ਕੋਈ ਨਹੀਂ ਭਲਾ ਕਰਦਾ ਬੇਬੇ, ਸਾਰੇ ਮੱਚਦੇ ਹੀ ਨੇਗੇ।
ਓਹੋ, ਇੱਥੋਂ ਵਾਲੇ ਤਾਂ ਆਪਣੇ ਆਸ ਪੜੋਸ ਵਾਲੇ ਮੱਚਦੇ ਨੇ, ਜਿਹਨੇ ਤੈਨੂੰ ਫੋਨ ਕਰਿਆ ਉਹ ਮੱਚਦਾ ਨਹੀਂ ਪੁੱਤ, ਉਹ ਤਾਂ ਅਗਲਾ ਕਹਿੰਦਾ ਵੀ ਇਹਦਾ ਨਸ਼ਾ ਛੁੱਟ ਜੇ, ਹੋਰ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ ਬੇਬੇ,
ਹਾਂ, ਐਵੇਂ ਨਹੀਂ ਘਬਰਾਈਦਾ ਹੁੰਦਾ। ਚੱਲ ਕੋਈ ਗੱਲ ਨਹੀਂ, ਫੋਨ ਆ ਗਿਆ, ਉਹਨੂੰ ਆਪਾਂ ਜਵਾਬ ਦੇਤਾ, ਜਵਾਬ ਦੇਤਾ ਨਾ ਤੂੰ?
ਮੈਂ ਤਾਂ ਕਹਿ ਤਾ ਵੀ ਇੱਥੇ ਫੋਨ ਨਾ ਲਾਇਓ ਅੱਜ ਤੋਂ ਬਾਅਦ।
ਹਾਂ, ਬਸ ਵਧੀਆ ਕੀਤਾ। ਨਾਲੇ ਹੁਣ ਪੁੱਤ ਕੋਈ ਵੀ ਆ ਜੇ, ਆਪਾਂ ਕਹਾਂਗੇ ਸਾਡਾ ਮੁੰਡਾ ਤਾਂ ਠੀਕ ਠਾਕ ਹੈਗਾ, ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਠੀਕ ਹੈ, ਐਂ ਕਿਹਾ ਕਰ ਤੂੰ, ਠੀਕ ਹੈ? ਐਵੇਂ ਨਹੀਂ ਘਬਰਾਈਦਾ ਹੁੰਦਾ। ਨਾਲੇ ਨਾ ਜਦੋਂ ਮਾੜਾ ਸਮਾਂ ਹੁੰਦਾ ਨਾ ਪੁੱਤ, ਸਾਰੇ ਉਹ ਮੱਚਦੇ ਨੇਗੇ, ਸਮਝ ਗਈ?
ਬੇਬੇ, ਜਦੋਂ ਆਪਾਂ ਇੱਥੇ ਵਧੀਆ ਵੀ ਰਹਿਣ ਲੱਗ ਜਾਈਏ ਨਾ, ਇਹ ਤਾਂ ਵੀ ਮੱਚਣਗੇ ਲੋਕ।
ਕੋਈ ਨਹੀਂ ਕੋਈ ਨਹੀਂ, ਚੱਲ ਚੰਗਾ, ਰੋਟੀ ਤਾਂ ਲਿਆਦਾ ਹੁਣ ਮੈਂ। ਠੀਕ ਹੈ।
ਆ ਦੇ ਬੇਬੇ।
ਸਰ ਗਿਆ ਸੱਚੀ ਲੋਕਾਂ ਦਾ ਤਾਂ। ਸਿੱਧੇ ਰਾਹ ਪੈ ਜਾਓ ਤਾਂ ਵੀ ਮੱਚਦੇ ਨੇ, ਮਾੜੇ ਰਾਹ ਪੈ ਜਾਓ ਤਾਂ ਵੀ ਉਂਗਲਾਂ ਲਾਉਣਗੇ ਆ ਕੇ ਕਿ ਤੁਹਾਡਾ ਮੁੰਡਾ ਐਂ ਕਰਦਾ ਐਂ ਕਰਦਾ। ਆਉਣ ਦੇ ਕੇ ਨਾ ਫੋਨ, ਦਊਂ ਪਤਾ ਦੁਬਾਰੇ।
ਮੋਟਰ ਜੀ ਵੀ ਖਰਾਬ ਹੋ ਰਹੀ ਆ, ਮਿਸਤਰੀ ਨੂੰ ਬੁਲਾ ਕੇ ਲਿਆਉਣਾ ਪਊ। ਅੱਜ ਤਾਂ ਪਸ਼ੂ ਵੀ ਭੁੱਖੇ ਮਰ ਜਾਣਗੇ, ਹਰਾ ਵੀ ਕੁਤਰਨਾਗਾ। ਸੋਹੀ, ਕੀ ਹਾਲ ਆ ਬਾਈ?
ਉਹ ਕੀ ਹਾਲ ਆ ਸਿਰੇ? ਠੀਕ ਆ?
ਵਧੀਆ।
ਕੀ ਕਰੀ ਜਾਂਦਾ?
ਮੈਂ ਤਾਂ ਕੁਝ ਨਹੀਂ ਕਰਦਾ। ਕਿਵੇਂ ਅੱਜ ਪਤੰਦਰਾ ਸੌਖੀ ਫਿਰਦਾਗਾ?
ਓਏ ਹੁਣ ਤਾਂ ਆਪਾਂ ਸਦਾ ਲਈ ਨਸ਼ੇ ਛੱਡਤੇ ਯਾਰ, ਬਹੁਤ ਕਰ ਲਏ, ਬਹੁਤ ਜ਼ਿੰਦਗੀ ਖਰਾਬ ਕਰ ਲਈ ਆਪਦੀ।
ਵਧੀਆ ਕੀਤਾ ਬਾਈ ਫੇਰ ਤਾਂ।
ਹੁਣ ਤਾਂ ਮਾਲਕ ਦੀ ਕਿਰਪਾ ਨਾਲ ਸਿੱਧੇ ਰਸਤੇ ਪਏ ਆ ਯਾਰ।
ਵਧੀਆ ਬਾਈ ਵਧੀਆ, ਬਹੁਤ ਵਧੀਆ ਰਹੇਗਾ। ਹੁਣ ਤੈਨੂੰ ਪਤਾ ਤੇਰੀ ਬੇਬੇ ਤੇ ਭੈਣ ਦਾ ਕੀ ਹਾਲ ਹੁੰਦਾ ਸੀ ਤੇਰੇ ਪਿੱਛੋਂ।
ਓਏ ਹੋਰ ਯਾਰ, ਬਹੁਤ ਉਹਨਾਂ ਦੀ ਵੀ ਜ਼ਿੰਦਗੀ ਖਰਾਬ ਕਰਤੀ ਮੈਂ।
ਬਾਈ ਆ 4-5 ਦਿਨ ਪਹਿਲਾਂ ਯਾਰ ਬੇਬੇ ਲੋਕਾਂ ਦੇ ਦਰਵਾਜ਼ੇ ਖੜਕਾਉਂਦੀ ਫਿਰਦੀ ਸੀ, ਤੇਰੇ ਵਾਸਤੇ ਨਸ਼ੇ ਮੰਗਦੀ ਫਿਰਦੀ ਸੀ।
ਓਏ ਹੋਰ ਬਾਹਲੀ ਸ਼ਰਮਿੰਦਾ ਆਉਂਦੀ ਯਾਰ, ਕੀ ਕੁਛ ਕਰ ਲਿਆ ਜ਼ਿੰਦਗੀ 'ਚ ਯਾਰ ਆਪਦੀ 'ਚ।
ਮੇਰੇ ਕੋਲ ਵੀ ਆਈ ਸੀ ਤੇ ਕਹਿੰਦੀ ਪੁੱਤ ਨਸ਼ਾ ਦੇ ਦੇ। ਮੈਂ ਕਿਹਾ ਮੈਨੂੰ ਗੁੱਸੇ 'ਚ ਮੈਂ ਵੀ ਵਾਪਸ ਭੇਜਤਾ ਉਹਨੂੰ, ਪਰ ਬਾਅਦ 'ਚ ਮੈਂ ਵੀ ਬਹੁਤ ਪਛਤਾਇਆ। ਮੈਂ ਕਿਹਾ ਯਾਰ ਐਵੇਂ ਨਹੀਂ ਕਰਨਾ ਚਾਹੀਦਾ ਸੀ ਨਾ।
ਉਹ ਚੱਲ ਵਧੀਆ ਕਰਿਆ, ਜਿਹੜਾ ਵੀ ਕੁਛ ਹੁੰਦਾ ਚੰਗੇ ਲਈ ਹੁੰਦਾ ਹੁੰਦਾ।
ਹੋਰ ਬਾਈ ਜੇ ਹੁਣ ਮੈਂ ਤੈਨੂੰ ਉਸ ਦਿਨ ਪੈਸੇ ਦੇ ਦਿੰਦਾ, ਨਸ਼ਾ ਦੇ ਦਿੰਦਾ, ਫਿਰ ਤੈਨੂੰ ਹਨਾ ਗਲਤ ਹੋ ਜਾਂਦਾ ਕੰਮ।
ਹੂੰ।
ਤੇ ਬਾਕੀ ਹੋਰ ਦੱਸ ਫਿਰ ਕੋਈ ਗੱਲਬਾਤ।
ਹੋਰ ਵਧੀਆ ਯਾਰ ਸੀਰੇ, ਮੈਂ ਤਾਂ ਐਂ ਸੋਚੀ ਜਾਂਦਾ ਸੀ ਬਾਹਰ ਵਗ ਜਾ ਯਾਰ।
ਬਾਹਰ? ਉਹ ਯਾਰ ਸਾਡੇ ਵਾਲੇ ਨੇ ਵੀ ਜਿੱਦ ਕਰ ਰੱਖੀ ਆ, ਮੈਂ ਵੀ ਜਾਂਦਾ ਹੀ ਸੀ ਤੇਰੇ ਮੂਹਰੇ ਮੂਹਰੇ, ਮੈਂ ਵੀ ਪੈਸੇ ਇੰਤਜ਼ਾਮ ਕਰਕੇ ਲਿਆਉਂਦਾ ਸੀ।
ਹਾਂ,
ਉਹ ਬਾਹਰ ਕੀ ਆ ਭਰਾਵਾ, ਸਾਡਾ ਤਾਂ ਜਿੱਦੀ ਯਾਰ ਜਵਾਕ ਜਾ, ਹੁਣ ਮੈਂ ਕੁਝ ਕਹਿ ਨਹੀਂ ਸਕਦਾ ਉਹਨੂੰ।
ਬਾਹਰ ਦੇ ਨਜ਼ਾਰੇ ਲੈ ਲਈਏ ਯਾਰ, ਕੰਮ ਕਾਰ ਕਰ ਲਈਏ।
ਉਹ ਨਿਆਰੇ ਤਾਂ ਬਾਈ ਪੰਜਾਬ ਵਰਗੇ ਦਾ ਨਿਆਰੇ ਨਹੀਂ ਹੈਗੇ। ਤੇਰੇ ਤੋਂ ਆਪਦੇ ਬੇਬੇ ਦਾ ਤੇ ਭੈਣ ਦਾ ਖਿਆਲ ਰੱਖ, ਸਾਰਾ ਕੁਝ ਇੱਥੇ ਹੀ ਆ ਬਾਈ।
ਹੂੰ, ਮੈਨੂੰ ਐਂ ਸੀ ਯਾਰ ਲਾ ਆਉਂਦੇ 5-10 ਸਾਲ।
ਬਾਈ ਬਾਅਦ ਚ ਪਛਤਾਏਗਾ, ਕੋਈ ਫਾਇਦਾ ਨਹੀਂ ਹੈਗਾ। ਬਾਕੀ ਤੇਰੀ ਮਰਜ਼ੀ ਆ ਬਾਈ, ਮੇਰਾ ਤਾਂ ਕੰਮ ਸਮਝਾਉਣਾ ਸੀ।
ਚੱਲ ਠੀਕ ਆ ਫਿਰ ਸੀਰੇ।
ਇਹ ਗਲਤੀ ਨਾ ਕਰੀ ਬਾਈ, ਕਿਉਂਕਿ ਹੁਣ ਤਾਂ ਬੇਬੇ ਤੇ ਭੈਣ ਤੇਰੇ ਸਹਾਰੇ ਆ ਹਨਾ,
ਹਾਂ ਇਹ ਵੀ ਗੱਲ ਸਹੀ ਆ, ਉਹਨਾਂ ਨੂੰ ਮਗਰ ਰੋਟੀ ਪਾਣੀ ਦਾ ਯਾਰ, ਆਹੀ ਉਮਰ ਆ, ਆਹੀ ਉਮਰ ਹੁੰਦੀ ਆ ਮਾਂ ਪਿਓ ਨੂੰ ਹੈਂ ਸਾਰਾ ਬੰਨਾ।
ਤੇ ਬਾਅਦ ਵਿੱਚ ਕਿਹਦੇ ਸਹਾਰੇ? ਜ਼ਬਾਨ ਭੈਣ ਆ ਬਾਈ ਹਨਾ। ਬਾਈ ਫਿਰ ਕੁਝ ਨਹੀਂ ਬਣਦਾ ਹੁਣ, ਬਾਅਦ ਚ ਕੋਈ ਲੋੜ ਪੈ ਜੇ ਮਾਂ ਨੂੰ, ਭੈਣ ਨੂੰ, ਬਜ਼ੁਰਗ ਹਨਾ।
ਹਾਂ ਚੱਲ ਰਾਏ ਤਾਂ ਤੂੰ ਵਧੀਆ ਦਿੱਤੀ ਯਾਰ ਸੀਰੇ।
ਰਹਿ ਤਾਂ ਦਿੱਤੀ, ਮੰਨੇਗਾ ਫੇਰ ਹੀ।
ਚੱਲ ਦੇਖਦੇ ਆ ਫਿਰ।
ਹਾਂ ਬਾਕੀ ਮੈਂ ਵੀ ਯਾਰ ਸੋਹੀ ਜਾਂਦਾ ਸੀ ਬਾਈ ਹਨਾ।
ਚੱਲ ਹਾਂ ਬਸ ਮੈਂ ਵੀ ਚੱਲਦਾ।
ਤੂੰ ਤਾਂ ਸਮਝਦਾਰ ਬੰਦਾ ਯਾਰ, ਤੈਨੂੰ ਤਾਂ ਮੈਂ ਸਮਝਾ ਸਕਦਾ, ਸਾਡੇ ਵਾਲ ਤਾਂ ਸਮਝਦਾ ਨਹੀਂ ਹੈਗਾ। ਚੱਲ ਆ ਜਾ, ਮੈਂ ਵੀ ਪਿੰਡ ਕਨੀ ਉਹਦੇ ਬੰਸਲ ਕੋਲੇ ਜਾ ਕੇ ਆਉਣਾ ਸੀ।
ਚੱਲ ਹਾਂ
ਚੱਲ ਆ ਤਾਂ ਹੋ ਗਿਆ ਕੰਮ, ਸਿਲੰਡਰ ਲੈ ਕੇ ਜਾਵਾਂ, ਭਾਰ ਹੈ।
ਲੈ ਮੈਂ ਚੱਕ ਲੈਣਾ, ਮੈਂ ਹੀ ਚੱਕ ਲੈਣਾ।
ਆ ਗਿਆ ਪੁੱਤ?
ਹਾਂ ਚੱਕ ਚੱਲ, ਨਾਲੇ ਮੈਂ ਤੇਰੇ ਨਾਲ ਗੱਲ ਕਰਨੀ ਆ ਇੱਕ, ਆ ਜਾ ਅੰਦਰ
ਚੱਲ ਆ ਜਾ ਕੇ। ਕੀ ਗੱਲ ਕਰੇਗਾ? ਰਸੋਈ 'ਚ ਹੀ ਲਿਖਾ ਦੇ।
ਰਸੋਈ ਚ।
ਆਹੋ।
ਚੱਲ ਇੱਥੇ ਧਰ ਲੈ, ਲਾਉਣਾ ਇਹ।
ਨਹੀਂ ਨਹੀਂ, ਸ਼ਾਮੇ ਕਰਿਆ ਪੁੱਤ।